ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਰੌਲਾ ਪੈ ਚੁੱਕਿਆ ਸੀ ਕਿ ਪਾਵਨ ਸਰੂਪ ਗੁਰੂ ਦੇ ਅੰਗ ਯਾਨੀ ਸਿੱਟੇ ਕਿੱਥੇ ਆ ਜਾਂ ਵੇਚੇ ਕਿੱਥੇ ਨੇ। ਪਰ ਅੱਜ ਇਹਦੇ ਵਿੱਚ ਕੌਣ ਫਸ ਗਿਆ ਔਰ ਕਿਹੜੇ ਲੀਡਰ ਨੇ? ਦਰਅਸਲ ਦੇ ਵਿੱਚ ਸੌ ਜਿਹੜੇ ਕਿ ਸਰੂਪ ਨੇ, ਉਹ ਲਗਭਗ ਸੌ ਦੇ ਕਰੀਬ ਕਰੀਬ ਮਿਲ ਚੁੱਕੇ ਨੇ। ਐਸਆਈਟੀ ਨੇ ਜਿਹੜਾ ਐਕਸ਼ਨ ਕੀਤਾ, ਉਹਦੇ ਨਾਲ ਯਾਨੀ ਸਾਰਾ ਕ੍ਰੈਡਿਟ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਂਦਾ। ਤਾਂ ਤੁਹਾਨੂੰ ਉਹ ਲੀਡਰ ਦਾ ਨਾਮ ਵੀ ਦੱਸਾਂਗੇ ਕਿ ਆਖਰ ਲੀਡਰ ਕੌਣ ਸੀ ਜਿਹਦੇ ਕਹਿਣ ਦੇ ਉੱਤੇ ਡੇਰੇ ਦੇ ਅੰਦਰ ਸਰੂਪ ਜਾਂਦੇ ਨੇ, ਔਰ ਕੱਲੇ ਡੇਰੇ ਦੇ ਵਿੱਚ ਹੀ ਨਹੀਂ ਬਲਕਿ ਤਿੰਨ ਸੌ ਅਠਾਈ ਸਰੂਪ ਸੀ ਨਾ, ਕੁਛ ਤਾਂ ਜਿਹੜੇ ਕਿ ਬਠਿੰਡੇ ਜ਼ਿਲ੍ਹੇ ਦੇ ਅੰਦਰ ਗਏ ਨੇ ਔਰ ਦੂਜੇ ਪਾਸੇ ਗਿੱਦੜਬਾਹੇ ਦੇ ਵਿੱਚ ਐਸਆਈਟੀ ਦੀ ਟੀਮ ਦੁਆਰਾ ਬਹੁਤ ਵੱਡੀ ਰਾਤ ਜਿਹੜੀ ਕਿ ਰੇਡ ਕੀਤੀ ਗਈ ਹੈ। ਤਿੰਨ ਸੌ ਅਠਾਈ ਦੇ ਵਿੱਚੋਂ ਸੌ ਸਰੂਪ ਦਾ ਮਿਲ ਜਾਣਾ ਔਰ ਦੂਜੇ ਪਾਸੇ ਕਈ ਜਗ੍ਹਾ ਦੇ ਉੱਤੇ ਜਿਹੜੇ ਇਹ ਸਰੂਪ ਆਪਣੇ ਭਾਰਤ ਦੇ ਅੰਦਰ ਖੰਡਿਆਏ ਗਏ ਹਨ ਵੱਖ-ਵੱਖ ਜਗ੍ਹਾ ਦੇ ਵਿੱਚ, ਔਰ ਸਭ ਤੋਂ ਵੱਡਾ ਮਾਮਲਾ ਜਿਹੜੇ ਸਭ ਤੋਂ ਜ਼ਿਆਦਾ ਸਰੂਪ ਘੱਲੇ ਹਨ ਉਹ ਭਾਰਤ ਤੋਂ ਬਾਹਰਲੇ ਪਾਸੇ ਘੱਲੇ ਗਏ ਆ। ਇਸ ਗੱਲ ਦੀ ਇਨਪੁਟ ਐਸਆਈਟੀ ਨੂੰ ਮਿਲ ਚੁੱਕੀ ਹੈ। ਯਾਨੀ ਐਸਆਈਟੀ ਆਪਣੀ ਲੀਹ ਦੇ ਉੱਤੇ ਜਦੋਂ ਦੀ ਚੜ੍ਹੀ ਹੈ ਨਾ, ਤਾਂ ਬਿਲਕੁਲ ਉਸੇ ਕੰਮ ਦੇ ਉੱਤੇ ਫੋਕਸ ਉਹਨਾਂ ਨੇ ਕਰ ਦਿੱਤਾ। ਜਿਵੇਂ ਕਿ ਸਿੱਖ ਸੰਗਤਾਂ ਦਾ ਵੀ ਇੱਧਰਲੇ ਪਾਸੇ ਫੋਕਸ ਹੈ ਕਿ ਸਾਡੇ ਗੁਰੂ ਦੇ ਅੰਗ ਕਿੱਥੇ ਗਏ ਨੇ, ਕਿੱਥੇ ਗੁਰੂ ਨੂੰ ਲੁਕੋਇਆ ਗਿਆ, ਤੇ ਉਹ ਜਿਹੜੇ ਸਿਆਸੀ ਲੀਡਰਾਂ ਦੇ ਹੱਥ ਆ ਨਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆ, ਕਿਉਂਕਿ ਮਾਮਲਾ ਬੇਹੱਦ ਜ਼ਿਆਦਾ ਤੇਜ਼ ਹੋ ਚੁੱਕਿਆ। ਅੰਦਰੂਨੀ ਜਿਹੜੀ ਇਨਪੁਟ ਮਿਲ ਰਹੀ ਸੀ ਐਸਆਈਟੀ ਨੂੰ, ਉਹਨਾਂ ਨੇ ਖਬਰਾਂ ਦੇ ਵਿੱਚ ਨਸ਼ਰ ਨਹੀਂ ਕੀਤੀ, ਪਰ ਬੀਤੀ ਰਾਤ ਜਿਹੜੀ ਰੇਡ ਹੁੰਦੀ ਹੈ ਬਠਿੰਡੇ ਦੇ ਵਿੱਚ ਔਰ ਗਿੱਦੜਬਾਹੇ ਦੇ ਵਿੱਚ ਔਰ ਡੇਰੇ ਦੇ ਵਿੱਚ ਵੀ ਹੁੰਦੀ ਹੈ, ਕਿਉਂਕਿ ਡੇਰੇ ਦੇ ਅੰਦਰ ਰਾਮ ਰਹੀਮ ਦੇ ਹੁੰਦਿਆਂ ਇਹ ਸਰੂਪ ਕਿਉਂ ਘੱਲੇ ਜਾਂਦੇ ਨੇ। ਔਰ ਬਾਕੀ ਦੂਜਾ ਮਾਮਲਾ, ਉਹ ਲੀਡਰ ਕੌਣ ਸੀ, ਇਹਦਾ ਅੰਦਾਜ਼ਾ ਤਾਂ ਤੁਸੀਂ ਮੈਨੂੰ ਲੱਗਦਾ ਕਿ ਲਾ ਲਿਆ ਹੋਣਾ, ਪਰ ਇਹ ਮਾਮਲਾ ਤੁਹਾਡੇ ਨਾਲ ਪਹਿਲਾਂ ਹੀ ਸਾਂਝਾ ਕਰ ਦਿੰਦੇ ਆ ਕਿ ਆਖਰ ਉਹ ਲੀਡਰ ਹੈ ਕੌਣ। ਯਾਨੀ ਪਹਿਲੇ ਨੰਬਰ ਦੇ ਉੱਤੇ ਉਸ ਵਕਤ ਜਦੋਂ ਕਿ ਇਹ ਸਰੂਪ ਗਾਇਬ ਹੁੰਦੇ ਨੇ, ਉਸ ਵਕਤ ਅਕਾਲੀ ਦਲ ਦੀ ਸਰਕਾਰ ਰਹੀ ਹੈ। ਪਹਿਲਾਂ ਹੀ ਲੋਕ ਰੌਲਾ ਪਾ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਘਰ ਦਾ ਘਿਰਾਓ ਕੀਤਾ ਜਾਵੇ, ਉਹਨਾਂ ਨੂੰ ਪੁੱਛਿਆ ਜਾਵੇ ਕਿ ਤਿੰਨ ਸੌ ਅਠਾਈ ਸਰੂਪ ਤੁਸੀਂ ਕਿੱਥੇ ਗਾਇਬ ਕਰਵਾਏ ਨੇ। ਪਰ ਮਾਮਲਾ ਦਰਅਸਲ ਦੇ ਵਿੱਚ ਐਸਆਈਟੀ ਨੇ ਸੁਲਝਾ ਕੇ ਰੱਖ ਦਿੱਤਾ। ਸੌ ਦੇ ਕਰੀਬ ਜਿਹੜੇ ਕਿ ਸਰੂਪ ਨੇ ਉਹ ਮਿਲ ਚੁੱਕੇ ਨੇ। ਉਹ ਕਿੱਥੋਂ ਕਿੱਥੋਂ ਮਿਲੇ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਸਾਂਝੀ ਕਰਾਂਗੇ ਜਿਹੜੇ ਕਿ ਵੱਡੇ ਲੀਡਰ ਨੂੰ ਲੰਮੀ ਸਜ਼ਾ ਹੋ ਸਕਦੀ ਹੈ। ਉਹ ਲੀਡਰ ਕੌਣ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਸੁਣੋ।
ਇਹਦੇ ਮਾਮਲੇ ਦੇ ਵਿੱਚ ਕਾਨੂੰਨ ਜਿਹੜਾ ਵਾ ਉਹ ਆਪਣਾ ਕੰਮ ਕਰਦਾ ਪਿਆ। ਮੈਂ ਇਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਵਾਚਿਆ ਕਿ ਕਿਤੇ ਇਹਦਾ ਰਾਜਨੀਤਿਕ ਤੌਰ ਤਰੀਕਾ ਤਾਂ ਨਹੀਂ ਹੈਗਾ, ਵੀ ਰਾਜਨੀਤਿਕ ਤੌਰ ਦੇ ਉੱਤੇ ਤਾਂ ਨਹੀਂ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਜੀ। ਲੇਕਿਨ ਜਦੋਂ ਮੈਂ ਕੱਲ ਦਾ ਇਹਨੂੰ ਬੜੀ ਬਰੀਕੀ ਨਾਲ ਛਾਨਣਾ ਲਾ ਕੇ ਵੇਖਿਆ ਤੇ ਸਾਫ਼ ਗੱਲ ਕੇ ਨਿਕਲਦੀ ਆਈ ਹੈ ਬਈ ਫੋਕਸ ਐਸਆਈਟੀ ਦਾ ਇੱਕੋ ਹੈ, ਇੱਕੋ ਹੀ ਫੋਕਸ ਹੈ, ਉਹੀ ਫੋਕਸ ਸਿੱਖ ਸੰਗਤਾਂ ਦਾ ਬਈ ਸਾਡੇ ਗੁਰੂ ਮਹਾਰਾਜ ਕਿੱਥੇ ਨੇ, ਸਾਡੇ ਗੁਰੂ ਮਹਾਰਾਜ ਹੈਗੇ ਕਿੱਥੇ। ਤੇ ਇਹਦੇ ਨਾਲ ਸਾਡੇ ਹਿਰਦਿਆਂ ਦੇ ਉੱਤੇ ਬਹੁਤ ਵੱਡੀ ਇੱਕ ਸੱਟ ਸੀ, ਜਿਹੜੀ ਚੀਜ਼ ਮੈਂ ਅੜਤਾਲੀ ਘੰਟੇ ਚ ਲਗਾਤਾਰ ਵਾਚਦਾ ਪਿਆ ਸੀ, ਘੋਖਦਾ ਪਿਆ ਸੀ, ਬਿਲਕੁਲ ਐਸਆਈਟੀ ਆਪਣੀ ਲੀਹ ਤੇ ਚੱਲਦੀ ਪਈ ਆ। ਔਰ ਜੋ ਮੈਂ ਤਾਜ਼ਾ ਉਹਨੂੰ ਮਤਲਬ ਲਾਗੇ ਪਹੁੰਚ ਕੇ ਵੇਖਿਆ ਤੇ ਮੈਨੂੰ ਇੰਨਾ ਕੁ ਪਤਾ ਲੱਗਿਆ ਸੌ ਦੇ ਆਸ-ਪਾਸ ਸਰੂਪ ਜਿਹੜੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਬਾਰੇ ਐਸਆਈਟੀ ਨੂੰ ਜਾਣਕਾਰੀ ਮਿਲ ਗਈ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਸੌ ਦੇ ਕਰੀਬ ਕਰੀਬ ਸਰੂਪ ਲੱਭ ਲਏ ਗਏ ਨੇ, ਯਾਨੀ ਜਿਹੜੀ ਕਿ ਐਸਆਈਟੀ ਦੀ ਟੀਮ ਹੈ ਉਹਨੂੰ ਇਨਪੁਟ ਮਿਲ ਚੁੱਕੀ ਹੈ, ਪੂਰੀ ਜਾਣਕਾਰੀ ਮਿਲ ਚੁੱਕੀ ਹੈ ਕਿ ਆਹ ਜਗ੍ਹਾ ਦੇ ਉੱਤੇ ਸਰੂਪ ਇਹਨਾਂ ਇਹਨਾਂ ਲੋਕਾਂ ਨੇ ਭੇਜੇ ਗਏ ਨੇ। ਤੇ ਜਿਹੜਾ ਹੁਣ ਭੁਚਾਲ ਆਉਣ ਵਾਲਾ, ਉਸ ਗੱਲ ਦੀ ਆਹਟ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਹੀ ਸੀ ਕਿ ਇਹਦੇ ਵਿੱਚ ਆ ਸਿਆਸੀ ਲੀਡਰਾਂ ਦੇ ਵੱਡੇ ਹੱਥ ਨੇ, ਕਿਉਂਕਿ ਤੁਸੀਂ ਆਪ ਹੀ ਜਾਣਦੇ ਹੋ ਕਿ ਐਸਜੀਪੀਸੀ ਕਿਹਦੇ ਅਧੀਨ ਚੱਲਦੀ ਹੈ ਔਰ ਕਿਹਨਾਂ ਦੇ ਇਸ਼ਾਰੇ ਤੇ ਸਰੂਪਾਂ ਨੂੰ ਗਾਇਬ ਕੀਤਾ ਗਿਆ ਜਾਂ ਬਾਹਰਲੇ ਵਿਦੇਸ਼ ਵਿੱਚ ਜਿਹੜੇ ਕਿ ਭੇਜੇ ਗਏ ਹਨ, ਹਾਲੇ ਤਾਂ ਉੱਥੋਂ ਭੁਚਾਲ ਪੈਣਾ। ਇਹ ਤਾਂ ਆਪਣੇ ਭਾਰਤ ਦਾ ਹੀ ਮਾਮਲਾ ਹੈ। ਜਿਹੜੇ ਜਿਹੜੇ ਕਿ ਜਿਹੜੇ ਕਿ ਸੌ ਸਰੂਪ ਲੱਭੇ ਹਨ, ਉਹ ਤਾਂ ਆਪਣੇ ਹਿੰਦੁਸਤਾਨ ਦੀ ਗੱਲ ਹੈ। ਉਹਦੇ ਵਿੱਚ ਗਿੱਦੜਬਾਹਾ, ਬਠਿੰਡਾ ਜ਼ਿਲ੍ਹਾ ਔਰ ਦੂਜੇ ਪਾਸੇ ਡੇਰਾ, ਡੇਰੇ ਦੇ ਵਿੱਚ ਵੀ ਛਾਪੇਮਾਰੀ ਹੋਈ, ਜਿਹੜੀ ਕਿ ਰਾਤ ਬਹੁਤ ਵੱਡਾ ਐਕਸ਼ਨ ਜਿਹੜਾ ਕਿ ਐਸਆਈਟੀ ਦਾ ਚੱਲਦਾ ਰਿਹਾ। ਹੁਣ ਜਿਹੜੇ ਕਿ ਸੌ ਦੇ ਕਰੀਬ ਸਰੂਪ ਤਾਂ ਲੱਭ ਲਏ ਗਏ ਨੇ ਔਰ ਗੁਰੂ ਸਾਹਿਬ ਦੇ ਜਿਹੜੇ ਭਾਈ ਕੈਨੇਡਾ ਜਾਂ ਬਾਹਰਲੇ ਕਿਸੇ ਮੁਲਕ ਦੇ ਅੰਦਰ ਭੇਜੇ ਗਏ, ਉਹ ਸਰੂਪਾਂ ਨੂੰ ਲੱਭਣ ਤੋਂ ਪਹਿਲਾਂ ਪਹਿਲਾਂ ਬਹੁਤ ਵੱਡੇ ਸਿਆਸੀ ਲੀਡਰ ਦਾ ਟੰਗਿਆ ਜਾਣਾ ਤੈਅ ਹੈ, ਕਿਉਂਕਿ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਪਹਿਲੇ ਨੰਬਰ ਤੇ ਆ ਰਿਹਾ। ਯਾਨੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ, ਉਹ ਐਸਜੀਪੀਸੀ ਦੇ ਉੱਤੇ ਕਾਬਜ ਨੇ। ਪੰਜਾਬ ਦੇ ਵਿੱਚ ਤਾਂ ਹੋਰ ਹੀ ਰੌਲਾ ਪੈ ਚੱਲਿਆ, ਕਹਿੰਦੇ ਜੀ ਇਹਨਾਂ ਦੇ ਪਰਿਵਾਰ ਨੂੰ ਕੋਈ ਸੁੱਖ ਕਿੱਦਾਂ ਨਹੀਂ ਦਿੱਤਾ ਕਿ ਇਹ ਐਮਐਲਏ ਬਣਨ ਜਾਂ ਭਾਈ ਇਹ ਪ੍ਰਧਾਨ ਬਣਨ, ਕੋਈ ਇਹ ਮਾਮਲਾ ਇਹਨਾਂ ਨੂੰ ਸੁੱਖ ਕੇ ਨਹੀਂ ਦਿੱਤਾ। ਇਹ ਪੰਜਾਬ ਦੇ ਲੋਕਾਂ ਵੱਲੋਂ ਅਲੱਗ-ਅਲੱਗ ਥਿਉਰੀਆਂ, ਜਿਹੜਾ ਕਿ ਰੌਲਾ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਛਿੜ ਗਿਆ। ਤਾਂ ਹੁਣ ਜਿਹੜਾ ਮਾਮਲਾ ਗੁਰੂ ਸਾਹਿਬ ਦੇ ਅੰਗਾਂ ਦਾ ਨਾ, ਇਸ ਦੀ ਜਿੱਤ ਕਿਹਦੇ ਵੱਲ ਜਾਂਦੀ ਆ? ਆਉਣ ਵਾਲੇ ਬੱਤੀ ਦਾ ਮੈਂ ਤੁਹਾਡੇ ਨਾਲ ਇੱਕ ਜ਼ਿਕਰ ਕੀਤਾ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੱਤੀ ਤੱਕ ਮੁੱਖ ਮੰਤਰੀ ਬਤੌਰ ਰਹਿ ਸਕਦੇ ਨੇ। ਕਿਉਂ? ਕਿਉਂਕਿ ਜਿਹੜੇ ਮਾਮਲੇ ਨੂੰ ਲੈ ਕੇ ਦੋ ਸਰਕਾਰਾਂ ਕੋਈ ਮਸਲਾ ਨਹੀਂ ਸੁਲਝਾ ਸਕੀਆਂ, ਉਹ ਮਸਲਾ ਤੁਹਾਡੇ ਸਾਹਮਣੇ ਅੱਖਾਂ ਦੇ ਸੁਲਝਦਾ ਹੋਇਆ ਨਜ਼ਰ ਆ ਰਿਹਾ। ਯਾਨੀ ਪਹਿਲੀ ਸੀੜੀ ਦੇ ਉੱਤੇ ਜਿਹੜਾ ਕਿ ਐਸਆਈਟੀ ਦੀ ਟੀਮ ਨੇ ਪੈਰ ਰੱਖ ਦਿੱਤਾ ਹੈ ਤੇ ਉਹ ਪਹਿਲੀ ਸੀੜੀ ਨੂੰ ਹਾਸਲ ਕਰ ਗਏ ਨੇ, ਕਿਉਂਕਿ ਇਹਦੇ ਵਿੱਚ ਜਿਹੜੇ ਕਿ ਤਿੰਨ ਸੌ ਅਠਾਈ ਸਰੂਪ ਦੱਸੇ ਜਾ ਰਹੇ ਸੀ, ਉਹਨਾਂ ਦੇ ਵਿੱਚੋਂ ਜੇਕਰ ਹੁਣ ਸੌ ਲੱਭ ਲਏ ਨੇ ਤੇ ਜਿਹੜੀ ਕੜੀ ਦਰ ਕੜੀ ਹੁਣ ਜੁੜੂਗੀ ਨਾ ਵੱਡੇ ਲੀਡਰਾਂ ਦੇ ਨਾਲ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਔਰ ਇਹ ਇਨਪੁਟ ਐਸਆਈਟੀ ਦੀ ਜਿਹੜੀ ਟੀਮ ਹੈ, ਬੀਤੀ ਰਾਤ ਜਿਹੜੇ ਉਹਨਾਂ ਨੇ ਐਕਸ਼ਨ ਕੀਤੇ ਉੱਥੋਂ ਮਿਲੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਤਿੰਨ ਸੌ ਅਠਾਈ ਸਰੂਪਾਂ ਦੇ ਆਧਾਰ ਤੇ ਦੁਬਾਰਾ ਜਿਹੜੀ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੂਗੀ। ਕਿਉਂ? ਕਿਉਂਕਿ ਸਿੱਖ ਕੌਮ ਦਾ ਫੋਕਸ ਸਿਰਫ ਸਿਰਫ ਤਾਂ ਸਿਰਫ ਗੁਰੂ ਦੇ ਅੰਗਾਂ ਤੇ ਹੈ, ਹੋਰ ਕਿਸੇ ਮਾਮਲੇ ਤੇ ਨਹੀਂ ਹੈ। ਤੇ ਪਹਿਲੀ ਸਰਕਾਰ ਇਹ ਹੋਊਗੀ ਜਿਹਨੇ ਬੇਅਦਬੀਆਂ ਦਾ ਇਨਸਾਫ ਵੀ ਦਿਵਾਉਣਾ ਹਲੇ ਬਾਕੀ ਹੈ। ਤੇ ਉਹਦੇ ਵਿੱਚ ਜਿਹੜੇ ਦੋਸ਼ੀ ਨੇ, ਉਹ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਕੌਣ ਬੰਦਾ ਦੋਸ਼ੀ ਹੈ, ਤੁਸੀਂ ਕਿਹਨੂੰ ਮੰਨਦੇ ਹੋ? ਇਹ ਵਿਚਾਰ ਤੁਹਾਡੇ ਵੀ ਜਾਣਨੇ ਚਾਹਾਂਗੇ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।